ਮਨ ਨ ਰਹੇ ਕੈਸੇ ਮਿਲਹੁ ਪਿਆਰੇ, ਮਨ ਨ ਰਹੇ ਕੈਸੇ ਮਿਲਹੁ ਪਿਆਰੇ। ਮਿਲਹੁ ਪਿਆਰੇ ਕੈਸੇ ਮਿਲਹੁ ਪਿਆਰੇ, ਮਿਲਹੁ ਪਿਆਰੇ ਕੈਸੇ ਮਿਲਹੁ ਪਿਆਰੇ। ਮਨ ਨ ਰਹੇ ਕੈਸੇ ਮਿਲਹੁ ਪਿਆਰੇ, ਮਨ ਨ ਰਹੇ ਕੈਸੇ ਮਿਲਹੁ ਪਿਆਰੇ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ, ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ। ਮਨ ਨ ਰਹੇ, ਮਨ ਨ ਰਹੇ, ਕਿਨ ਬਿਧ ਹੀਰੋ ਧੀਰੇ ਨਿਵਾਨ। ਉਹ ਮਿਲ ਸਾਜਨ ਹੋ ਤੁਝ ਕੁਰਬਾਨ। ਮਨ ਨ ਰਹੇ, ਮਨ ਨ ਰਹੇ, ਕੈਸੇ ਮਿਲੋ ਪਿਆਰੇ। ਮਨ ਨਾ ਰਹੇ, ਇਹ ਖੇਡ ਮਨ ਦੀ ਹੈ। ਨਾਨਕ ਜਿਸ ਨੂੰ ਇਹ ਮਨ ਦੀਆ, ਮਰਨ ਜੀਵਨ ਤਿਸ ਨਾਲ। ਜੀਵਣਾ ਹੈ ਉਸ ਨਾਲ ਮਿਲ ਕੇ ਤੇ ਮਰਨਾ ਹੈ ਉਸ ਤੋਂ ਵਿਛੜ ਕੇ। ਇਹ ਕਿਸੇ ਗੁਰਮੁਖ ਨੂੰ ਪੁੱਛੋ, ਕਿਸੇ ਪਿਆਰ ਵਾਲੇ ਨੂੰ ਪੁੱਛੋ ਜਿਹਦਾ ਇੱਕ ਵੀ ਅੰਮ੍ਰਿਤ ਵੇਲਾ ਖੁੰਝ ਗਿਆ, ਉਹਦਾ ਦਿਨ ਰੋਂਦਿਆਂ ਨਿਕਲ ਗਿਆ। ਔਰ ਕਿਸੇ ਬਦਨਸੀਬ ਨੂੰ ਪੁੱਛੋ ਜਿਹਦੀਆਂ ਅਨੇਕਾਂ ਰਾਤਾਂ ਹਯਾਤੀ ਵਿੱਚ ਆਈਆਂ ਪਰ ਅੰਮ੍ਰਿਤ ਵੇਲਾ ਇੱਕ ਵੀ ਨਸੀਬ ਨਾ। ਇਹ ਤਾਂ ਖੇਡ ਹੀ ਪਿਆਰ ਦੀ ਹੈ ਔਰ ਪਿਆਰ ਦੇ ਪੂਰਨੇ ਪਾ ਰਹੇ ਹਨ। ਵੀ ਸਤਿਗੁਰੂ ਨੂੰ ਪਾਂਧਾ ਵੀ ਆਖਿਆ, ਧੰਨ ਧੰਨ ਗੁਰ ਸਤਿਗੁਰ ਪਾਂਧਾ। ਪਾਂਧਾ ਆਖਿਆ ਪੜ੍ਹਾਉਣ ਵਾਲੇ ਨੂੰ, ਆਖਿਆ ਮੇਰਾ ਗੁਰੂ ਪਾਂਧਾ ਹੈ, ਮੈਨੂੰ ਪੂਰਨੇ ਪਾ ਪਾ ਦਿੰਦਾ ਮੈਨੂੰ ਪੜ੍ਹਾਉਣ ਦੀ ਖਾਤਰ। ਅੱਜ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪਿਆਰ ਦੀ ਪੜ੍ਹਾਈ ਪੜ੍ਹਾ ਰਹੇ ਹਨ। ਕੋਠੇ ਤੇ ਚੜ੍ਹ ਕੇ ਪਏ ਤੱਕਦੇ ਹਨ, ਸਿੱਖ ਭੇਜਿਆ ਸੀ ਪਰਤ ਕੇ ਨਹੀਂ ਆਇਆ ਅਜੇ। ਕਿਉਂ ਵਿਸਰੈ ਇਹ ਲਾਲ ਪਿਆਰੋ, ਕਿਉਂ ਵਿਸਰੈ, ਕਿਉਂ ਕਿਉਂ ਕਿਉ ਬਿਸਰੇ ਲਾਲ ਪਿਆਰੋ, ਸਰਬ ਗੁਣਾ ਸੁਖਦਾਇ। ਮੰਦਰ ਚੜ੍ਹ ਕੇ ਜੀ, ਮੰਦਰ ਚੜ੍ਹ ਕੇ ਪੰਥ ਨਿਹਾਰਾ, ਨੈਣ ਨੀਰ ਭਰ ਆਇਓ, ਇੱਕ ਘੜੀ ਦਾ ਵਿਛੋੜਾ ਸੱਚੇ ਪਾਤਸ਼ਾਹ, ਇੱਕ ਘੜੀ ਦਾ ਵਿਛੋੜਾ ਸੱਚੇ ਪਾਤਸ਼ਾਹ। ਕੀਰਤਨ ਨੂੰ ਕਿਉਂ ਏਡੀ ਵਡਿਆਈ ਬਖਸ਼ੀ ਹੈ? ਇਸ ਵਾਸਤੇ ਕਿ ਜੇ ਅਸੀਂ ਚਾਹੀਏ ਸਾਡਾ ਪਿਆਰ ਐਡਾ ਹੋਵੇ ਕਿ ਅਸੀਂ ਪਿਆਰ ਵਿੱਚ ਰੋ ਪਈਏ, ਤਾਂ ਇਹ ਗੱਲ ਅਣਹੋਣੀ। ਚੇਤਾ ਕਰ ਲਓ, ਬੇਸ਼ੱਕ ਇਤਨੀ ਉਮਰ ਗੁਜ਼ਾਰੀ ਹੈ, ਕਦੇ ਘਰ ਬਹਿ ਕੇ ਨਾਮ ਜਪਦਿਆਂ ਵੀ ਰੋਣ ਆਇਆ? ਕੋਈ ਟੇਪਾ ਜਲ ਦਾ ਅੱਖ ਚੋਂ ਕਿਰਿਆ, ਪਰ ਸੰਗਤ ਵਿੱਚ ਆ ਕੇ ਜਿਸ ਵੇਲੇ ਸੱਚੇ ਪਾਤਸ਼ਾਹ ਦੇ ਸੋਹਣੇ ਇਤਿਹਾਸ ਸੁਣਦੇ ਹਾਂ ਤੇ ਅੱਖਾਂ ਆਪੇ ਭਰ ਭਰ ਪਈਆਂ ਆਉਂਦੀਆਂ। ਇਸ ਵਾਸਤੇ ਸੰਗਤ ਦੀ ਵਡਿਆਈ ਹੈ। ਸਾਹਿਬ ਆਖਦੇ ਨੇ, ਸਾਧ ਸੰਗਤ ਮੇਰੀ ਜਲਨ ਬੁਝਾਈ, ਖੋਜਤ ਖੋਜਤ ਭਈ ਬੈਰਾਗਨ, ਪ੍ਰਭ ਦਰਸ਼ਨ ਕੋ ਹਉ ਫਿਰਉ ਤਿਸਾਈ। ਪ੍ਰਭੂ ਦੇ ਦਰਸ਼ਨਾਂ ਦੀ ਮੈਨੂੰ ਬੜੀ ਤਿਖਾ ਸੀ, ਬੜੀ ਪਿਆਸ ਸੀ। ਜਿਵੇਂ ਕੋਈ ਪਿਆਸਾ ਘਬਰਾਇਆ ਫਿਰਦਾ, ਇੱਧਰ ਤੱਕਦਾ ਕਿਤੋਂ ਪਾਣੀ ਮਿਲੇ, ਉਧਰ ਵੇਖਦਾ ਕਿਤੋਂ ਪਾਣੀ ਦਾ ਘੁੱਟ ਮਿਲੇ, ਤੇ ਅਚਾਨਕ ਕੋਈ ਬਾਂਹ ਫੜ ਕੇ ਆਖੇ, ਕਿੱਧਰ ਪਿਆ ਜਾਨਾ? ਆ ਬਾਮਲੀ ਆ ਖੂਹ ਪਿਆ ਚੁੱਲਦਾ ਈ। ਤੇ ਪਾਣੀ ਵੇਖ ਕੇ ਜਿਵੇਂ ਸਾਰੀਆਂ ਤਪਤਾਂ ਬੁਝ ਜਾਂਦੀਆਂ, ਇਸੇ ਤਰ੍ਹਾਂ ਸਾਹਿਬ ਆਖਦੇ ਨੇ, ਮੇਰੀ ਤਪਤ ਕਿੱਥੇ ਆਣ ਕੇ ਬੁੱਝੀ? ਸੰਗਤ ਵਿੱਚ। ਕਿਉਂਕਿ ਜਦ ਮੈਂ ਸੰਗਤ ਵਿੱਚ ਆਇਆ ਤੇ ਆਣ ਕੇ ਮਨ ਲਾਇਆ ਤਾਂ ਮੇਰਾ ਲੱਗ ਗਿਆ, ਲੱਗ ਗਿਆ ਤਾਂ ਮੇਰੇ ਧਿਆਨ ਵਿੱਚ ਗੁਰੂ ਨਾਨਕ ਆਣ ਬੈਠਾ। ਸੰਗਤ ਕੋ ਗੁਣ ਬਹੁਤ ਅਧਿਕਾਈ। ਸੰਗਤ ਦਾ ਬੜਾ ਗੁਣ ਕਿਹੜਾ ਹੈ? ਇਹੀ ਕਿ ਜੋ ਕੁਝ ਅਸੀਂ ਆਪ ਇਕੱਲਿਆਂ ਬਹਿ ਕੇ ਨਹੀਂ ਕਰ ਸਕਦੇ, ਸਾਡੇ ਉੱਤੇ ਨਹੀਂ ਵਾਪਰਦਾ, ਉਹ ਕੁਝ ਸੰਗਤ ਵਿੱਚ ਆ ਕੇ ਵਾਪਰ ਜਾਂਦਾ। ਇਸ ਵੇਲੇ ਕਿਵੇਂ ਪਿਆ ਪ੍ਰਤੀਤ ਹੁੰਦਾ ਹੈ ਜਿਵੇਂ ਉਹ ਬੈਠੇ ਹਨ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਲਾਹੌਰ ਸ਼ਹਿਰ ਇੱਕ ਮਕਾਨ ਦੀ ਛੱਤ ਦੇ ਉੱਤੇ ਤੇ ਅੱਖਾਂ ਲਾਈਆਂ ਹਨ ਹਰਮੰਦਰ ਸਾਹਿਬ ਦੇ ਰਸਤੇ ਤੇ। ਕਦੇ ਸੱਜੀ ਅੱਖ ਚੋਂ ਟੇਪਾ ਜਲ ਦਾ ਕਿਰ ਜਾਂਦਾ, ਕਦੇ ਖੱਬੀ ਚੋਂ ਬੂੰਦ ਪਾਣੀ ਦੀ ਡਿੱਗ ਜਾਂਦੀ ਹੈ, ਤੇ ਹੱਥ ਜੋੜ ਪਏ ਆਖਦੇ ਹਨ, ਇੱਕ ਘੜੀ ਦਾ ਵਿਛੋੜਾ ਸੱਚੇ ਪਾਤਸ਼ਾਹ, ਘੜੀ ਦਾ ਵਿਛੋੜਾ ਮੇਰੇ ਮਾਲਕਾ।
ਉਹ ਜੁਗਾਂ ਦੇ ਸਮਾਨ ਬੀਤਦਾ, ਜੁਗਾਂ ਦੇ ਸਮਾਨ ਬੀਤਦਾ।
ਜੁਗਾਂ ਦੇ ਸਮਾਨ ਬੀਤਦਾ, ਜੁਗਾਂ ਦੇ ਸਮਾਨ ਬੀਤਦਾ।
ਇੱਕ ਘੜੀ ਦਾ ਵਿਛੋੜਾ ਸੱਚੇ ਪਾਤਸ਼ਾਹ,
ਸਮਾਨ ਬੀਤਦਾ।
ਇੱਕ ਘੜੀ ਦਾ ਵਿਛੋੜਾ ਮੇਰੇ ਮਾਲਕਾ। ਤਾਈਂ ਜਿਹੜਾ ਸਿੱਖ ਭੇਜਿਆ ਸੀ ਆ ਗਿਆ। ਆਣ ਕੇ ਉਹਨੇ ਮੱਥਾ ਟੇਕਿਆ। ਹਜ਼ੂਰ ਨੇ ਬਾਹਾਂ ਉਲਾਰੀਆਂ, ਆਏ ਮਿਲ ਗੁਰਸਿੱਖ ਆਏ ਮਿਲ, ਲਿਆਂਦਾ ਹੀ ਸੁੱਖ ਸੁਨੇਹਾ, ਚੱਲਾਂ ਕਰਾਂ ਤਿਆਰੀ। ਉਹਨੇ ਸਿਰ ਫੇਰਿਆ ਨਹੀਂ, ਹੁਕਮ ਹੈ ਅਜੇ ਇੱਥੇ ਹੀ ਰਹੋ। ਹੌਕਾ ਨਿਕਲ ਗਿਆ ਹੈ, ਅਜੇ ਇੱਥੇ ਹੀ ਰਹਿਣ ਦਾ ਹੁਕਮ ਹੈ। ਕੁਛ ਦਿਨ ਹੋਰ ਬੀਤੇ, ਇੱਕ ਚਿੱਠੀ ਹੋਰ ਲਿਖੀ, ਤੇਰਾ ਮੁਖ ਸੁਹਾਵਾ ਜੀਓ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਘੋਲੀ ਜੀਓ ਘੋਲ ਘੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਓ। ਚਿੱਠੀ ਤੈਅ ਕੀਤੀ, ਸਿੱਖ ਨੂੰ ਦਿੱਤੀ, ਸਿੱਖਾ ਭੱਜ ਜਾ, ਉੱਡ ਕੇ ਜਾ, ਫਿਰ ਬੇਨਤੀ ਕਰ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਗੁਰੂ ਬਿਨਾ ਕਿਹੜੀ ਥਾਂ ਹੈ ਬੇਨਤੀ ਕਰਨ ਦੀ? ਜਾਂ ਮੁੜ ਬੇਨਤੀ ਕਰ। ਸਿੱਖ ਆਇਆ, ਪ੍ਰਿਥੀ ਚੰਦ ਰੋਜ਼ ਸੰਗਤ ਵਿੱਚ ਇਸ ਨਿਗਾਹ ਨਾਲ ਵੇਖਦਾ ਕਿਤੇ ਉਹ ਸਿੱਖ ਤਾਂ ਨਹੀਂ ਆਇਆ ਮੁੜ ਕੇ। ਅੱਜ ਨਜ਼ਰ ਆਇਆ ਤਾਂ ਅੱਗੋਂ ਆਣ ਮਿਲਿਆ, ਕਿਉਂ ਸਿੱਖਾ ਅੱਜ ਫੇਰ ਆਏ? ਜੀ ਚਿੱਠੀ ਲਿਆਇਆ। ਆਖਿਆ ਲਿਆ ਨਾ ਫਿਰ ਛੇਤੀ, ਸੱਚੇ ਪਾਤਸ਼ਾਹ ਕਈ ਵਾਰੀ ਪੁੱਛ ਬੈਠੇ ਹਨ ਬਈ ਕੋਈ ਅਰਜੁਨ ਦੀ ਚਿੱਠੀ ਤਾਂ ਨਹੀਂ ਆਈ? ਤੇ ਮੈਂ ਇਹੀ ਕਹਿੰਦਾ ਰਿਹਾ ਜੀ ਅੱਗੇ ਆਈ ਸੀ ਇੱਕ, ਤੁਹਾਨੂੰ ਦੇ ਦਿੱਤੀ, ਹੁਣ ਜੇ ਹੋਰ ਆਏਗੀ ਉਹ ਵੀ ਤੁਹਾਨੂੰ ਦੇਵਾਂਗਾ। ਸਿੱਖ ਨੇ ਚਿੱਠੀ ਦੇ ਦਿੱਤੀ, ਬੋਲਾ ਸਿੱਖ ਇਤਵਾਰ ਕਰ ਗਿਆ, ਪਰ ਇਹ ਕਪਟੀ ਸੀ, ਇਹਨੇ ਛਲ ਕੀਤਾ, ਚਿੱਠੀ ਲਈ ਬੋਝੇ ਵਿੱਚ ਪਾਈ, ਅੰਦਰ ਗਿਆ ਤੇ ਬਾਹਰ ਆਣ ਕੇ ਜਵਾਬ ਦਿੱਤਾ, ਉਹ ਸਿੱਖਾ ਮੈਂ ਕੀ ਕਰਾਂ, ਮੇਰੀ ਪੇਸ਼ ਨਹੀਂ ਜਾਂਦੀ, ਮੈਂ ਬੜੀ ਸਿਫਾਰਿਸ਼ ਕੀਤੀ ਹੈ, ਮੈਂ ਬਹੁਤ ਵਾਰੀ ਆਖਿਆ ਬੁਲਾ ਲਓ, ਪਰ ਸਤਿਗੁਰੂ ਆਖਦੇ ਨੇ ਨਹੀਂ, ਅਜੇ ਸਾਡੀ ਰਜਾ ਬੁਲਾਵਣ ਦੀ ਨਹੀਂ। ਅਰਜੁਨ ਨੂੰ ਕਹਿ ਦੇ ਬਈ ਜੇ ਰਜਾ ਦੇ ਉਲਟ ਕਰਨਾ ਹੀ ਤਾਂ ਬੇਸ਼ੱਕ ਆ ਜਾ, ਜੇ ਰਜਾ ਵਿੱਚ ਰਹਿਣਾ ਹੀ ਤਾਂ ਅਜੇ ਉੱਥੇ ਹੀ ਰਹੋ। ਸਤ ਬਚਨ। ਸਿੱਖ ਮੱਥਾ ਟੇਕਿਆ, ਜਿਸ ਵੇਲੇ ਪਿਛਾਂ ਪਰਤਿਆ ਤੇ ਗਿਆ ਲਾਹੌਰ। ਜਿਤਨੇ ਦਿਨ ਅੰਮ੍ਰਿਤਸਰ ਸਿੱਖ ਰਹਿ ਗਿਆ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਅੰਨ ਜਲ ਨਹੀਂ ਅੰਗੀਕਾਰ ਕੀਤਾ। ਸਾਰਾ ਦਿਨ ਰੋਂਦਿਆਂ ਤੇ ਸਾਰੀ ਰਾਤ ਹੌਕੇ ਲੈਂਦਿਆਂ ਬੀਤ ਗਈ। ਜਿਸ ਵੇਲੇ ਸਿੱਖ ਆਇਆ ਤੇ ਪੁੱਛਿਆ ਸੱਚੇ ਪਾਤਸ਼ਾਹ ਨੇ ਕਿ ਸਿੱਖਾ ਤੇਰਾ ਚਿਹਰਾ ਫਿਰ ਉਦਾਸੀ ਭਰਿਆ, ਆਗਿਆ ਨਹੀਂ ਨਾ ਮਿਲੀ? ਜੀ ਨਹੀਂ। ਕੁਛ ਦਿਨਾਂ ਬਾਅਦ ਇੱਕ ਚਿੱਠੀ ਹੋਰ ਲਿਖੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ।
ਹੁਣ ਕਦ ਮਿਲੀਏ ਪ੍ਰਿਆ ਤੁਧ ਭਗਵੰਤਾ, ਕਦੋਂ ਮਿਲਾਂਗਾ? ਮੇਰੇ ਵੱਸ ਹੁੰਦਾ ਮਿਲਣਾ ਤਾਂ ਖੰਭ ਵਿਕੰਦੜੇ ਦੇ ਲਹਾਂ, ਜਿੰਨਾ ਸਾਵੀਂ ਤੋਲ ਤਨ ਜਣਾਈ ਆਪਣੇ ਲਹਾਂ ਸੋ ਸੱਜਣ ਟੋਲ। ਪਰ ਮੈਂ ਰਜਾ ਦਾ ਬੱਧਾ, ਤੇਰਾ ਹੁਕਮ ਨਹੀਂ ਉਲੰਘ ਸਕਦਾ, ਤੇਰਾ ਹੁਕਮ ਸਿਰ ਮੱਥੇ ਮੰਨੀ ਬੈਠਾ, ਪਰ ਪਾਤਸ਼ਾਹ ਮੇਰੇ ਮਨ ਦੀ ਅਵਸਥਾ ਤਾਂ ਤੱਕੋ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਹੁਣ ਕਦ ਮਿਲੀਏ ਪ੍ਰਿਆ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੇ, ਨੀਂਦ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਉ, ਹਉ ਕੋਲੀ ਹਉ ਕੋਲ ਖੁਮਾਰੀ। ਸੱਚੇ ਗੁਰ ਦਰਬਾਰੇ ਜੀਓ। ਚਿੱਠੀ ਦੇਣ ਵੇਲੇ ਐਵੇਂ ਖਿਆਲ ਆ ਗਿਆ, ਤੂੰ ਆਪ ਚਿੱਠੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਦਿੱਤੀ ਸੀ ਨਾ, ਹਜ਼ੂਰ ਨੇ ਆਪਣੀ ਰਸਨਾ ਤੋਂ ਤੈਨੂੰ ਆਖਿਆ ਸੀ ਨਾ? ਸਿੱਖ ਨੇ ਆਖਿਆ ਨਹੀਂ, ਮੈਂ ਦੋਵੇਂ ਚਿੱਠੀਆਂ ਪ੍ਰਿਥੀ ਚੰਦ ਜੀ ਨੂੰ ਦਿੱਤੀਆਂ ਸੀ, ਉਹਨਾਂ ਹੀ ਮੈਨੂੰ ਆਣ ਕੇ ਆਖਿਆ ਸੀ ਵੀ ਅਜੇ ਰਜਾ ਨਹੀਂ। ਆਖਣ ਲੱਗੇ ਨਾ ਸਿੱਖਾ, ਇਉਂ ਨਾ ਕਰੀ, ਸਿੱਖ ਤੇ ਗੁਰੂ ਦੇ ਵਿਚਾਲੇ ਕਿਸੇ ਹੋਰ ਦੀ ਲੋੜ ਨਹੀਂ, ਤੇ ਜੇ ਲੋੜ ਹੈ ਕਿਸੇ ਦੀ ਤਾਂ ਮੇਲਣਹਾਰ ਦੀ ਹੈ, ਵਿਛੋੜਨ ਵਾਲੇ ਦੀ ਨਹੀਂ। ਮੈਨੂੰ ਜਾਪਦਾ ਪ੍ਰਿਥੀ ਚੰਦ ਵਿਛੋੜਾ ਪਾ ਰਿਹਾ, ਇਸ ਵਿੱਚ ਕੋਈ ਛਲ ਹੈ, ਕੋਈ ਕਪਟ ਹੈ। ਪਹਿਲੀ ਚਿੱਠੀ ਜਿਸ ਵੇਲੇ ਤੂੰ ਅਰਪਣ ਕਰਦੋ ਜਾ ਕੇ, ਮੇਰਾ ਮਨ ਆਖਦਾ ਸੀ ਸੱਚੇ ਪਾਤਸ਼ਾਹ ਉਸੇ ਵੇਲੇ ਆਗਿਆ ਬਖਸ਼ ਦੇ ਆਵਣ, ਪਰ ਵਿੱਚ ਕੋਈ ਪੈ ਗਿਆ ਜਿਸ ਨੇ ਵਿਛੋੜਾ ਜਾਰੀ ਰੱਖਿਆ, ਮਿਲਣ ਨਹੀਂ ਦਿੱਤਾ। ਸਾਹਿਬ ਆਖਦੇ ਨੇ ਮਰੇ ਸਵੇ ਇਸ ਮਨ ਕਉ, ਉਹ ਇਸ ਮਨ ਨੂੰ ਮਾਰਦਾ ਨਹੀਂ ਤੂੰ, ਤੂੰ ਨਹੀਂ ਜਾਣਦਾ ਮਨ ਤੇਰਾ ਤੇਰੇ ਨਾਲ ਛਲ ਕਰ ਰਿਹਾ, ਮਨ ਤੇਰਾ ਪ੍ਰਿਥੀਆ ਹੋ ਗਿਆ, ਤੈਨੂੰ ਉਸ ਵਾਹਿਗੁਰੂ ਨਾਲ ਮਿਲਣ ਨਹੀਂ ਪਿਆ ਦਿੰਦਾ। ਮਰੇ ਸਵੇ ਇਸ ਮਨ ਕਉ ਜਿਨ ਹਰ ਪ੍ਰਭ ਮਿਲਣ ਨਾ ਦਿੱਤੀਆਂ। ਇਸ ਮਨ ਨੂੰ ਮਾਰਦਾ ਨਹੀਂ ਤੂੰ ਜਿਸਨੇ ਤੈਨੂੰ ਪ੍ਰਭੂ ਤੋਂ ਵਿਛੋੜਿਆ ਹੈ। ਇਸ ਨੀਂਦ ਨੂੰ ਦੋ ਦਿਨ ਤਾਂ ਤਿਆਗ ਦੇ ਮੱਥੇ ਹੀ ਨਾ ਲਾ ਜਿਹਨੇ ਤੇਰਾ ਅੱਜ ਅੰਮ੍ਰਿਤ ਵੇਲਾ ਖੋਹ ਲਿਆ। ਇਸ ਨੀਂਦ ਨੇ ਵਿਛੋੜਿਆ ਹੈ, ਇਹ ਤੇਰੀ ਵੈਰਨ ਹੈ। ਤੇ ਕਿੱਡਾ ਅਚਰਜ ਹੈ, ਝਟ ਬਾਅਦ ਤੂੰ ਮੁੜ ਇਸੇ ਵੈਰਨ ਦੀ ਗੋਦ ਵਿੱਚ ਹੁੰਦਾ। ਜੋ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਵਿੱਥ ਪਾਵੇ ਉਹ ਸਾਡਾ ਕੀ ਲੱਗਦਾ? ਕੁਛ ਵੀ ਨਹੀਂ ਲੱਗਦਾ। ਜੋ ਮਿਲਦਾ ਉਹ ਸਾਡਾ ਸਭੋ ਕੁਝ ਹੈ। ਤਾਈਂ ਤੇ ਆਖਿਆ ਕੋਈ ਜਨ ਹਰ ਸਿਉ ਦੇਵੇ ਜੋ, ਕਿਸੇ ਪ੍ਰਿਥੀਏ ਨੂੰ ਵਿੱਚ ਨਾ ਆਣ ਦਿਓ। ਜੇ ਮਨ ਵੀ ਕਿਸੇ ਵੇਲੇ ਪ੍ਰਿਥੀਆ ਬਣ ਜਾਏ ਤਾਂ ਇਸ ਨੂੰ ਵੀ ਤਾੜੋ, ਇਹਨੂੰ ਵੀ ਵਿੱਚੋਂ ਕੱਢੋ, ਤੇਰੀ ਲੋੜ ਹੀ ਕੋਈ ਨਹੀਂ। ਆਖਿਆ ਸਿੱਖਾ, ਇਹ ਬੇਨਤੀ ਚਰਨਾਂ ਵਿੱਚ ਹੱਥੀਂ ਜਾ ਕੇ ਰੱਖੀ, ਔਰ ਜੋ ਹੁਕਮ ਦੇਣ ਉਹ ਆਪਣਿਆਂ ਕੰਨਾਂ ਨਾਲ ਸੱਚੇ ਪਾਤਸ਼ਾਹ ਦੀ ਰਸਨਾ ਤੋਂ ਸੁਣ ਕੇ ਮੈਨੂੰ ਆਣ ਕੇ ਦੇਵੀਂ। ਸਤ ਬਚਨ। ਸਿੱਖ ਜਿਸ ਵੇਲੇ ਗਿਆ, ਪ੍ਰਿਥੀ ਚੰਦ ਨੇ ਵੇਖਿਆ, ਆਇਆ ਅੱਗੋਂ ਦੀ, ਕਿਉਂ ਸਿੱਖਾ ਕੋਈ ਹੋਰ ਚਿੱਠੀ ਲਿਆਏ? ਉਹਨੇ ਆਖਿਆ ਜੀ ਲਿਆਇਆ ਤਾਂ ਹਾਂ, ਪਰ ਹੁਣ ਮੈਂ ਦੇਣੀ ਨਹੀਂ। ਕਿਉਂ?
ਮੈਨੂੰ ਹੁਕਮ ਹੈ ਵੀ ਇਹ ਆਪਣੀ ਹੱਥੀਂ ਸਾਹਿਬ ਦੇ ਚਰਨਾਂ ਵਿੱਚ ਰੱਖੀ। ਮੇਰੇ ਤੇ ਇਤਬਾਰ ਨਹੀਂ ਸਿੱਖਾ, ਮੈਂ ਵੱਡਾ ਸ਼ਹਿਜ਼ਾਦਾ ਹਾਂ, ਗੁਰਗੱਦੀ ਦਾ ਹੱਕਦਾਰ ਹਾਂ। ਰਾਮਦਾਸ ਗੁਰੂ ਦੇ ਪਿੱਛੋਂ ਪ੍ਰਿਥੀ ਚੰਦ ਬਵੇਗਾ ਜਿਸ ਵੇਲੇ ਗੱਦੀ ਤੇ, ਤੈਨੂੰ ਨਿਹਾਲ ਕਰ ਦੇਵੇਗਾ। ਆਖਿਆ, ਨਹੀਂ ਮਹਾਰਾਜ, ਮੈਂ ਜਿਨ੍ਹਾਂ ਦੀ ਸੇਵਾ ਵਿੱਚ ਲੱਗਾ ਭਾਵੇਂ ਉਹ ਛੋਟੇ ਹਨ, ਤੁਸੀਂ ਉਹਨਾਂ ਤੋਂ ਵੱਡੇ ਹੋ, ਪਰ ਮੇਰਾ ਧਰਮ ਹੈ ਉਹਨਾਂ ਦੀ ਸੇਵਾ ਕਰਨੀ। ਜੋ ਜਿਸ ਦੀ ਸੇਵਾ ਵਿੱਚ ਲੱਗਾ ਔਰ ਜਿੱਥੋਂ ਜਿਸ ਨੂੰ ਕੋਈ ਇੱਕ ਅੱਖਰ ਦਾ ਵੀ ਰੰਗ ਚੜ੍ਹਿਆ, ਉਸ ਦਾ ਧਰਮ ਹੈ ਕਿ ਉੱਥੋਂ ਬੇਮੁਖ ਨਾ ਹੋਵੇ। ਤੇ ਜੇ ਉੱਥੋਂ ਬੇਮੁਖ ਹੋ ਗਿਆ ਤੇ ਫਿਰ ਭਾਵੇਂ ਰੱਬ ਦੇ ਨਾਲ ਕਿਉਂ ਨਾ ਜਾ ਕੇ ਗੱਲਾਂ ਕਰ ਲਵੇ, ਬਖਸ਼ਿਆ ਨਹੀਂ ਜਾ ਸਕਦਾ। ਤੈਨੂੰ ਅਗਾਂਹ ਢੋਈ ਨਾ ਮਿਲੇਗੀ। ਕਿਉਂ? ਇੱਕ ਥਾਂ ਤੋਂ ਬੇਇਤਬਾਰਾ ਹੋਇਆ, ਦੂਜੀ ਥਾਵੇਂ ਵੀ ਕੋਈ ਆਖਣਗੇ, ਓਏ ਤੂੰ ਉੱਥੋਂ ਚੀਜ਼ਾਂ ਲੈ ਕੇ ਮੁੱਕਰ ਗਿਆ, ਸਾਡੇ ਕੋਲੋਂ ਕਿਸ ਮੂੰਹ ਨਾਲ ਮੰਗਣਾ? ਬੇਈਮਾਨ ਭਾਵੇਂ ਪੈਸੇ ਦਾ ਤੇ ਭਾਵੇਂ ਲੱਖ ਦਾ। ਸਿੱਖ ਨੇ ਆਖਿਆ, ਜੀ ਮੈਂ ਜਿਨ੍ਹਾਂ ਦੀ ਸੇਵਾ ਵਿੱਚ ਲੱਗਾ ਹਾਂ ਮੇਰੇ ਵਾਸਤੇ ਉਹੀ ਪਾਤਸ਼ਾਹ ਹਨ, ਮੈਂ ਉਹਨਾਂ ਤੋਂ ਬੇਮੁਖ ਨਹੀਂ ਹੋ ਸਕਦਾ, ਉਹਨਾਂ ਦੀ ਆਗਿਆ ਦਾ ਭੰਗ ਨਹੀਂ ਕਰ ਸਕਦਾ, ਇਸ ਵਾਸਤੇ ਹੁਕਮ ਹੈ ਇਹ ਚਿੱਠੀ ਆਪਣੀ ਹੱਥੀਂ ਦੇਣੀ। ਪ੍ਰਿਥੀ ਚੰਦ ਬਾਹਾਂ ਫੜਦਾ ਰਹਿ ਗਿਆ, ਪਰ ਸਿੱਖ ਬਾਹਾਂ ਛੁਡਾ ਕੇ ਅੰਦਰ ਚਲਾ ਗਿਆ। ਜਿਸ ਵੇਲੇ ਮੱਥਾ ਟੇਕਿਆ, ਚਿੱਠੀ ਅੱਗੇ ਰੱਖੀ, ਹਜ਼ੂਰ ਨੇ ਨੇਤਰ ਖੋਲੇ, ਤੈਨੂੰ ਤੇ ਅਰਜੁਨ ਨਾਲ ਲਾਹੌਰ ਭੇਜਿਆ ਸੀ, ਤੂੰ ਉਹੀਓ ਸਿੱਖ ਹੈ? ਜੀ ਮੇਰੇ ਪਾਤਸ਼ਾਹ। ਅਰਜੁਨ ਕਿੱਥੇ ਹੈ? ਆਏ ਨਹੀਂ। ਕਿਉਂ? ਤੁਸੀਂ ਹੁਕਮ ਜੋ ਕੀਤਾ ਸੀ ਕਿ ਜਿੰਨਾ ਚਿਰ ਬੁਲਾਈਏ ਨਹੀਂ ਆਉਣਾ ਨਹੀਂ, ਉਹ ਤੁਹਾਡੇ ਹੁਕਮ ਦੀ ਉਡੀਕ ਵਿੱਚ ਹਨ, ਤੇ ਸਾਨੂੰ ਪੁੱਛ ਕਿਉਂ ਨਹੀਂ ਲਿਆ? ਇਹ ਪੁੱਛਣ ਵਾਸਤੇ ਹੀ ਤਾਂ ਚਿੱਠੀ ਲਿਆਇਆ। ਹਜ਼ੂਰ ਨੇ ਜਿਸ ਵੇਲੇ ਉਹ ਪੱਤਰਕਾ ਖੋਲੀ ਤੇ ਪੜ੍ਹੀ ਚਿੱਠੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਪਹਿਲੀ ਪੰਕਤੀ ਪੜ੍ਹੀ ਸੀ ਕਿ ਨੈਣਾਂ ਚੋਂ ਨੀਰ ਛੁੱਟ ਪਿਆ। ਚਿੱਠੀ ਜਿਸ ਵੇਲੇ ਸੰਪੂਰਨ ਕੀਤੀ ਪੜ੍ਹ ਕੇ ਤੇ ਆਖਣ ਲੱਗੇ, ਇਹ ਤਾਂ ਅੰਗ 3 ਲਿਖਿਆ ਹੋਇਆ, ਦੋ ਚਿੱਠੀਆਂ ਪਹਿਲਾਂ ਵੀ ਹੋਣਗੀਆਂ। ਜੀ ਪਾਤਸ਼ਾਹ, ਮੈਂ ਹੀ ਲਿਆਇਆ ਸੀ, ਮੈਨੂੰ ਦਿੱਤੀਆਂ ਨਹੀਂ? ਜੀ ਲੈ ਲਈਆਂ ਪ੍ਰਿਥੀ ਚੰਦ ਨੇ ਤੇ ਹੁਕਮ ਦੇ ਦਿੱਤਾ ਵੀ ਸੱਚੇ ਪਾਤਸ਼ਾਹ ਨੇ ਪੜ੍ਹ ਕੇ ਚਿੱਠੀਆਂ ਆਖਿਆ ਅਜੇ ਉੱਥੇ ਹੀ ਰਹੋ। ਹੈਂ, ਮੇਰੇ ਨਾਲ ਵੀ ਛਲ, ਮੇਰੇ ਨਾਲ ਵੀ ਕਪਟ। ਹੁਕਮ ਹੈ ਅੰਦਰ ਕਪਟ ਸਦਾ ਦੁੱਖ ਹੈ, ਮਨਮੁਖ ਧਿਆਨ ਨਾ ਲਾਗੇ। ਕਪਟੀ ਦਾ ਕਦੇ ਵੀ ਧਿਆਨ ਨਹੀਂ ਲੱਗੇਗਾ ਜਿਸ ਅੰਦਰ ਕਪਟ ਹੈ। ਬੁਲਾਇਆ ਪ੍ਰਿਥੀ ਚੰਦ ਨੂੰ, ਕਿਉਂ ਬੇਟਾ, ਦੋ ਚਿੱਠੀਆਂ ਅਰਜੁਨ ਦੀਆਂ ਅੱਗੇ ਆਈਆਂ ਸਨ? ਨਹੀਂ ਗਰੀਬ ਨਿਵਾਜ਼, ਕੋਈ ਨਹੀਂ ਆਈ। ਇਹ ਸਿੱਖ ਕਹਿੰਦਾ ਜੀ ਸਿੱਖ ਝੂਠਾ ਹੈ।
ਇਹ ਸਿੱਖ ਦੀਆਂ ਕਿਆ ਪੂਰੀਆਂ ਪਵਣੀਆਂ ਹਨ ਜੋ ਤੇਰੇ ਸਾਹਮਣੇ ਝੂਠ ਬੋਲੀ ਜਾਂਦਾ। ਪਰ ਝੂਠ ਆਪ ਬੋਲ ਰਿਹਾ ਸੀ ਤੇ ਸਮਝਦਾ ਸੀ ਮੈਂ ਗੁਰੂ ਕਾ ਸ਼ਹਿਜ਼ਾਦਾ ਹਾਂ, ਜੇ ਮੈਂ ਝੂਠ ਬੋਲ ਕੇ ਪਾਪ ਵੀ ਕਰ ਰਿਹਾ ਤਾਂ ਵੀ ਮੇਰਾ ਬਖਸ਼ਿਆ ਜਾਏਗਾ। ਸਾਹਿਬ ਨੇ ਆਖਿਆ, ਨਹੀਂ ਪ੍ਰਿਥੀਆ, ਹਰ ਕਾ ਏਕ ਅਚੰਭਾ ਦੇਖਿਆ ਮੇਰੇ ਲਾਲ ਜੀਓ, ਜੋ ਕਰੇ ਸੋ ਧਰਮ ਨਿਆਏ ਰਾਮ। ਗੁਰੂ ਬਖਸ਼ਿਸ਼ਾਂ ਵੀ ਬਖਸ਼ਦਾ ਹੈ, ਪਰ ਕਦੇ ਕਦੇ ਤਕੜੀ ਤੇ ਤੋਲ ਵੀ ਲੈਂਦਾ। ਕੀ ਆਖਿਆ, ਸਿੱਖ ਝੂਠ ਬੋਲ ਰਿਹਾ ਹੈ? ਜੀ ਗਰੀਬ ਨਵਾਜ਼, ਜੇ ਸਿੱਖ ਨਹੀਂ ਝੂਠ ਬੋਲ ਰਿਹਾ ਤਾਂ ਮੈਂ ਝੂਠ ਬੋਲ ਰਿਹਾ? ਤੁਸੀਂ ਤਾਂ ਅੰਤਰਜਾਮੀ ਹੋ। ਕਿਸ ਗੱਲ ਦੀ ਅੰਤਰਜਾਮਤਾ ਹੈ ਤੁਹਾਡੀ ਜੇ ਇੰਨਾ ਵੀ ਪਤਾ ਨਹੀਂ ਬਈ ਮੈਂ ਝੂਠ ਬੋਲ ਰਿਹਾ ਕਿ ਇਹ ਝੂਠ ਬੋਲ ਰਿਹਾ? ਹਜ਼ੂਰ ਨੇ ਆਖਿਆ, ਮੇਰੀ ਅੰਤਰਜਾਮਤਾ ਨੂੰ ਪ੍ਰਿਥੀਆ ਵੰਗਾਰ ਰਿਹਾ, ਤੇਰੇ ਭਾਣੇ ਮੈਂ ਕੁਝ ਜਾਣਦਾ ਹੀ ਨਹੀਂ, ਬੈਠ ਜਾ। ਕੋਲ ਬਿਠਾ ਲਿਆ ਤੇ ਸਾਹਮਣੇ ਖਲੋਤਾ ਸੀ ਸੇਵਾਦਾਰ, ਉਹਨੂੰ ਸੱਦਿਆ, ਘਰ ਜਾ, ਚੋਲਾ ਟੰਗਿਆ ਹੀ ਪ੍ਰਿਥੀ ਚੰਦ ਦਾ, ਇਹਦੀ ਘਰਵਾਲੀ ਨੂੰ ਆਖ ਚੋਲੇ ਦੀ ਜੇਬ ਵਿੱਚ ਦੋ ਚਿੱਠੀਆਂ ਹਨ, ਉਹ ਕੱਢ ਦੇ। ਇਹ ਪੱਕਾ ਸੁਨੇਹਾ ਲੈ ਕੇ ਜਿਸ ਵੇਲੇ ਸਿੱਖ ਗਿਆ, ਬਈ ਪ੍ਰਿਥੀ ਚੰਦ ਜੀ ਆਖਦੇ ਨੇ ਮੇਰਾ ਚੋਲਾ ਟੰਗਿਆ, ਉਸ ਵਿੱਚ ਦੋ ਚਿੱਠੀਆਂ ਹਨ। ਜਾਂ ਹੱਥ ਪਾਇਆ ਬੋਝੇ ਵਿੱਚ ਤਾਂ ਚਿੱਠੀਆਂ ਲਿਆ ਕੇ ਜਿਸ ਵੇਲੇ ਸਾਹਿਬ ਦੇ ਸਨਮੁਖ ਕੀਤੀਆਂ, ਪ੍ਰਿਥੀ ਚੰਦ ਦਾ ਮੂੰਹ ਕਾਲਾ ਹੋ ਗਿਆ। ਹਜ਼ੂਰ ਨੇ ਉਹ ਦੋ ਚਿੱਠੀਆਂ ਵੀ ਜਿਸ ਵੇਲੇ ਪੜ੍ਹੀਆਂ ਤੇ ਫਿਰ ਰੁੰਨੇ, ਸਿੱਖ ਵੱਲ ਤੱਕਿਆ ਤੇ ਆਖਿਆ, ਭੱਜ ਕੇ ਜਾ, ਅਰਜਨ ਨੂੰ ਲੈ ਆ। ਸਿੱਖ ਤਾਂ ਉੱਡ ਗਿਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵੈਰਾਗ ਦੀ ਮੂਰਤ ਹੋ ਕੇ ਬੈਠੇ ਹਨ ਕਿ ਸਿੱਖ ਨੇ ਜਾ ਚਰਨਾਂ ਨੂੰ ਗਲੋਕੜੀ ਪਾਈ, ਗਰੀਬ ਨਿਵਾਜ ਚੱਲੋ, ਜੋੜਾ ਨਹੀਂ ਪਾਇਆ। ਹੋਰ ਤਿਆਰੀ ਕਿਹੜੀ ਕਰਨੀ ਸੀ? ਜਿਵੇਂ ਬੈਠੇ ਸਨ ਉੱਠ ਕੇ ਤੁਰ ਪਏ। ਰਾਹ ਵਿੱਚ ਕਿਤੇ ਅਟਕੇ ਨਹੀਂ, ਬਸ ਭੱਜੇ ਚਲੇ ਆਉਂਦੇ ਹਨ। ਆਣ ਕੇ ਚਰਨਾਂ ਨੂੰ ਇੰਜ ਧਾ ਕੇ ਮਿਲੇ ਜਿਵੇਂ ਕੋਈ ਬਛੜਾ ਦੇਖਿਆ ਜੇ ਗਊ ਦੇ ਥਣਾਂ ਨੂੰ ਪੈਂਦਾ, ਕਿਵੇਂ ਰੱਸੇ ਤੁੜਾਉਂਦਾ ਹੈ ਘੁੱਟ ਦੁੱਧ ਦੀ ਖਾਤਰ ਨਾ। ਪਰ ਇੱਥੇ ਤਾਂ ਚਾਰ ਪਦਾਰਥ ਹਨ, ਕੁੱਲ ਦੁਨੀਆ ਦੇ ਪਦਾਰਥ ਹਨ। ਆ ਕੇ ਜਿਸ ਵੇਲੇ ਚਰਨਾਂ ਨੂੰ ਆਣ ਲੱਗੇ, ਹਜ਼ੂਰ ਨੇ ਗਲ ਨਾਲ ਲਾ ਲਿਆ, ਬੇਟਾ ਇਹ ਹਾਲਤ ਕੀ ਬਣਾਈ ਹੈ? ਕਹਿਣ ਲੱਗੇ, ਜੋ ਕੁਝ ਕੀਤਾ ਨਾਲ ਅਸਾਡੇ ਇਸ ਵਿਛੋੜੇ ਗੋਇਆ, ਜੋ ਕੁਝ ਕੀਤਾ ਨਾਲ ਅਸਾਡੇ ਇਸ ਵਿਛੋੜੇ ਗੋਇਆ, ਇਹ ਕਿੱਸਾ ਦਰਦ ਸ਼ੁਦਾਈਆਂ ਵਾਲਾ ਕਦੇ ਬਿਆਨ ਨਾ ਹੋਇਆ। ਇਹ ਸ਼ੁਦਾਈਆਂ ਦਾ ਕਿੱਸਾ ਬਿਆਨ ਕੌਣ ਕਰੇ? ਉਸ ਵੇਲੇ ਸਾਹਿਬ ਨੇ ਆਖਿਆ, ਅਰਜੁਨ ਤੇਰੇ ਪੈਰਾਂ ਵੱਲ ਮੇਰਾ ਸਿਰ ਉਲਰਦਾ ਹੈ, ਤੇਰੇ ਅੱਗੇ ਮੇਰਾ ਜੀ ਕਰਦਾ ਹੈ ਮੱਥਾ ਟੇਕਾਂ, ਪਰ ਇਹ ਵੱਡਾ ਹੈ ਉਮਰ ਵਿੱਚ, ਕੋਲ ਖੜੋਤਾ ਹੈ, ਇੰਜ ਨਾ ਆਖੇ ਮੇਰਾ ਹੱਕ ਸੀ, ਕਿਸੇ ਹੋਰ ਨੂੰ ਦੇ ਦਿੱਤਾ ਹੈ। ਲੈ ਪਹਿਲ ਤੇਰੀ ਬਈ, ਪਰ ਇੱਕ ਸ਼ਰਤ ਹੈ, ਇੱਕ ਇਮਤਿਹਾਨ ਹੈ, ਪਾਸ ਕਰੋ। ਆ ਤਿੰਨ ਚਿੱਠੀਆਂ ਹਨ, ਚੌਥੀ ਇਹਦੇ ਨਾਲ ਦੀ ਬਣਾਓ। ਇਹਨਾਂ ਚਿੱਠੀਆਂ ਦਾ ਅੱਖਰ ਅੱਖਰ ਮੈਨੂੰ ਜਾਪਦਾ ਜਿਵੇਂ ਗੁਰੂ ਨਾਨਕ ਦੀ ਬਾਣੀ ਦਾ ਅੱਖਰ ਹੋਵੇ, ਔਰ ਜਿਸ ਨੇ ਇਹ ਅੱਖਰ ਉਚਾਰੇ ਹਨ ਉਹ ਗੁਰੂ ਨਾਨਕ ਹੈ। ਪਰ ਪ੍ਰਿਥੀਆ ਤੂੰ ਇੰਜ ਨਾ ਆਖੇ ਮੈਨੂੰ ਮੌਕਾ ਨਾ ਦਿੱਤਾ, ਲੈ ਚੌਥੀ ਪੌੜੀ ਤੂੰ ਉਚਾਰ। ਸੋਚਦਾ, ਕੁਝ ਕਹਿਣਾ ਚਾਹੁੰਦਾ ਪਰ ਕਹਿ ਨਹੀਂ ਸਕਦਾ, ਮੂੰਹ ਤੇ ਜਾਪਦਾ ਕੋਈ ਛਾਪ ਲੱਗ ਗਈ ਹੈ, ਬੋਲ ਹੀ ਨਾ ਸਕਿਆ। ਅਰਜੁਨ ਵੱਲ ਤੱਕਿਆ, ਬੇਟਾ ਸ਼ਬਦ ਪੂਰਾ ਕਰੋ, ਤ੍ਰੈ ਪੌੜੀਆਂ ਹਨ, ਚੌਥੀ। ਨਮਸਕਾਰ ਕੀਤੀ, ਭਾਗ ਹੋਇਆ ਗੁਰੂ ਸੰਤ ਮਿਲਾਇਆ। ਕਿੱਡਾ ਮੇਰਾ ਭਾਗ ਜਾਗਿਆ ਕਿ ਮੈਨੂੰ ਗੁਰੂ ਮਿਲਾਇਆ। ਕਿਹੜੇ ਸੰਤ ਨੇ? ਐ ਸਿੱਖ ਨੇ। ਇਹ ਸਿੱਖ ਸੰਤ ਹੈ ਜਿਸ ਸਿੱਖ ਨੇ ਮੈਨੂੰ ਗੁਰੂ ਮਿਲਾਇਆ, ਮੈਨੂੰ ਆਣ ਕੇ ਸੁਨੇਹਾ ਦਿੱਤਾ ਸੂ, ਚਲੋ ਪਾਤਸ਼ਾਹ ਗਰੀਬ ਨਵਾਜ ਦਾ ਦਰ ਖੁੱਲਾ ਹੈ, ਜੋ ਭੱਜ ਭੱਜ ਕੇ ਮੇਰੀ ਖਾਤਰ ਆਇਆ ਔਰ ਤੇਰੇ ਹੁਕਮਨਾਮੇ ਲੈ ਗਿਆ। ਭਾਵੇਂ ਅੱਗੋਂ ਸਿੱਖ ਨਾਲ ਛਲ ਵੀ ਹੋ ਗਿਆ, ਪਰ ਸਿੱਖ ਕਿਹੜੇ ਸਿਦਕ ਵਾਲਾ ਹੈ, ਸਿੱਖ ਕਿਹੜਾ ਪਿਆਰਾ ਹੈ। ਐਡਾ ਹੀ ਸਿਦਕੀ ਸਿੱਖ ਤਾਂ ਸੰਤ ਹੁੰਦਾ ਹੈ, ਇਸੇ ਦਾ ਖਿਤਾਬ ਸੰਤ ਹੈ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਜੋ ਵਿੱਚ ਵਿਚੋਲਾ ਬਣਦਾ ਮੇਲਣਹਾਰ, ਇਹ ਭਾਵੇਂ ਮੇਰਾ ਵੱਡਾ ਭਾਈ ਹੈ ਗਰੀਬ ਨਵਾਜ, ਪਰ ਮੇਰੇ ਨਾਲ ਇਸ ਤੇ ਦੁਸ਼ਮਣੀ ਕੀਤੀ ਹੈ, ਜਿਸਨੇ ਮੈਨੂੰ ਇੰਨਾ ਚਿਰ ਵਿਛੋੜੀ ਰੱਖਿਆ। ਜੇ ਪਹਿਲੀ ਵਾਰਾਂ ਤੇਰੇ ਚਰਨਾਂ ਵਿੱਚ ਮੇਰੀ ਬੇਨਤੀ ਪੁੱਜਦੀ, ਮੈਂ ਕਦੋਂ ਦਾ ਆ ਗਿਆ ਹੁੰਦਾ। ਪਰ ਅੱਜ ਮੇਰਾ ਭਾਗ ਜਾਗਿਆ, ਭਾਗ ਹੋਇਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਹੁਣ ਤਾਂ ਮੇਰਾ ਇਹੀ ਜੀ ਕਰਦਾ, ਕਿਹੜਾ? ਬਸ ਸੇਵ ਕਰੀ ਪਲ ਚਸਾ ਨਾ ਵਿਛੜਾ, ਤੇਰੀ ਸੇਵਾ ਕਰੀ ਜਾਵਾਂ, ਤੇਰੇ ਚਰਨਾਂ ਤੋਂ ਇੱਕ ਚਸਾ ਪਲ ਨਾ ਵਿਛੜਾਂ। ਹਜ਼ੂਰ ਨੇ ਗਲ ਨਾਲ ਲਾ ਲਿਆ, ਅਰਜੁਨ ਜੀ ਮੇਰੇ ਪਾਤਸ਼ਾਹ, ਤਤੀਆਂ ਲੋਹਾਂ ਤੇ ਤੂੰ ਹੀ ਬਹਿ ਸਕੇਗਾ, ਇਹ ਨਹੀਂ ਬਹਿ ਸਕਦਾ। ਤੇਰੇ ਹਿਰਦੇ ਤੇ ਮੈਂ ਦੇਖਿਆ ਗੁਰੂ ਨਾਨਕ ਬੈਠਾ ਹੈ। ਇਹ ਸਬਰ ਸਿਦਕ ਤੇ ਪਿਆਰ ਦੀ ਪੜ੍ਹਾਈ ਸੰਗਤਾਂ ਨੂੰ ਤੂੰ ਹੀ ਪੜ੍ਹਾ ਸਕਦਾ। ਬਸ ਗਲ ਨਾਲ ਲਾਇਆ ਤੇ ਜੋਤ ਜਗਾ ਦਿੱਤੀ, ਸਿੰਘਾਸਨ ਤੇ ਬਿਠਾਇਆ ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਮੱਥਾ ਟੇਕਿਆ। ਛਤਰ ਸਿੰਘਾਸਨ ਪ੍ਰਿਥਵੀ ਗੁਰੂ ਅਰਜਨ ਕੋ ਦੇ ਆਇਓ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਪ੍ਰਿਥਵੀ ਦਾ ਛਤਰ ਸਿੰਘਾਸਨ ਬਖਸ਼ਿਆ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ। ਤੇ ਅੱਜ ਅਸੀਂ ਉਹਨਾਂ ਦਾ ਗੁਰਪੁਰਬ ਮਨਾ ਰਹੇ ਹਾਂ ਕਿ ਜਿਸ ਦਿਨ ਆਪ ਤਤੀਆਂ ਲੋਹਾਂ ਤੇ ਬੈਠੇ, ਉਬਲਦੀਆਂ ਦੇਗਾਂ ਵਿੱਚ ਬੈਠੇ, ਸੜਦੀ ਬਲਦੀ ਰੇਤਾ ਸੀਸ ਤੇ ਪਈ, ਪਰ ਸ਼ਾਂਤੀ ਤੇ ਸਬਰ ਦੇ ਪੁੰਜ ਨੇ ਕੋਈ ਸਰਾਪ ਨਹੀਂ ਦਿੱਤਾ। 33 ਕਰੋੜ ਦੇਵਤਾ ਹੱਥ ਬੱਧੀ ਖੜੋਤਾ ਹੈ, ਗਰੀਬ ਨਵਾਜ ਹੁਕਮ ਦੇਵੋ। ਤੇ ਆਖਦੇ ਨੇ ਤੇਰਾ ਕੀਆ ਮੀਠਾ ਲਾਗੇ। ਉਸ ਪਾਤਸ਼ਾਹ ਦਾ ਬਈ ਤੁਸੀਂ ਗੁਰਪੁਰਬ ਮਨਾ ਰਹੇ ਹੋ, ਅੰਮ੍ਰਿਤ ਵੇਲੇ ਉਠੋ, ਗੁਰਪੁਰਬ ਦਾ ਹਫਤਾ ਹੈ।